ਤਾਂ ਨਸ਼ਾ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਉਦਯੋਗਿਕ ਨਗਰੀ ਮੰਡੀ ਗੋਬਿੰਦਗੜ੍ਹ ਵਿਖੇ ਨਸ਼ਾ ਤਸਕਰਾਂ ਵੱਲੋਂ ਬਣਾਏ ਗਏ ਅਣਅਧਿਕਾਰਿਤ ਮਕਾਨਾਂ ਉੱਤੇ ਅੱਜ ਪ੍ਰਸ਼ਾਸਨ ਦਾ ਪੀਲਾ ਪੰਜਾ ਚਲਾਇਆ ਗਿਆ। ਦੱਸਦੇ ਕਿ ਇਹ ਕਾਰਵਾਈ ਪ੍ਰਸ਼ਾਸਨ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਢੇਹਾ ਕਲੋਨੀ ਵਿਖੇ ਕੀਤੀ ਗਈ ਹੈ। ਇਸ ਮੌਕੇ ਪੀੜਤ ਲੋਕਾਂ ਨੇ ਕਿਹਾ ਕਿ ਇਹ ਕਾਰਵਾਈ ਹੋਰ ਬਾਕੀ ਘਰਾਂ ਤੇ ਵੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਸਾਰੀ ਗਲੀ ਹੀ ਨਸ਼ਾ ਵੇਚਣ ਦੀ ਆਦੀ ਹੈ। ਇਸ ਮੌਕੇ ਬੋਲਦੇ ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ, ਹਲਕਾ ਅਮਲੋਹ ਦੇ ਵਿਧਾਇਕ ਗੈਰੀ ਵੜਿੰਗ ਨੇ ਕਿਹਾ ਕਿ ਨਸ਼ਾ ਤਸਕਰਾਂ ਖਿਲਾਫ ਵਿੱਢੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜੇਕਰ ਕੋਈ ਵੀ ਅਜਿਹੇ ਨਸ਼ਾ ਤਸਕਰ ਪਾਏ ਗਏ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਜ ਜੀ ਅਸੀਂ ਅੱਜ ਜੀ ਅਸੀਂ ਕੀ ਕਹਿੰਦੇ ਆ, ਸੁਲੋਚਨਾ ਦੇਵੀ ਤੇ ਇਹਨਾਂ ਦਾ ਪਰਿਵਾਰ ਸੀਗਾ, ਨਸ਼ਾ ਵੇਚਣ ਦੇ ਆਦੀ ਸਨ ਤੇ ਸਿਵਲ ਪ੍ਰਸ਼ਾਸਨ ਨੇ ਜਦੋਂ ਵੈਰੀਫਾਈ ਕੀਤਾ ਤੇ ਇਹਨਾਂ ਨੇ ਕਿ ਲੀਗਲੀ ਕੰਸਟਰਕਟਡ ਜਿਹੜੀ ਆ ਪ੍ਰਾਪਰਟੀ ਇੱਥੇ ਬਣਾਈ ਸੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ, ਕਿਉਂਕਿ ਇਹਨਾਂ ਨੂੰ ਪਹਿਲਾਂ ਦੋ ਨੋਟਿਸਸ ਵੀ ਦਿੱਤੇ ਗਏ ਸੀਗੇ ਇਸ ਸੰਬੰਧੀ ਤੇ ਸਾਰਾ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਅੱਜ ਇਹ ਕਾਰਵਾਈ ਜਿਹੜੀ ਹੈਗੀ ਉਹ ਅਮਲ 'ਚ ਲਿਆਂਦੀ ਗਈ। ਭਵਿੱਖ ਦੇ ਵਿੱਚ ਵੀ ਜੇ ਅਗਰ ਕੋਈ ਵੀ ਆਪਾਂ ਨੂੰ ਨਸ਼ਾ ਤਸਕਰ ਆਪਾਂ ਨੂੰ ਮਿਲਦਾ ਹੈ ਤੇ ਸਿਵਲ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਹੈਗੀ ਆ ਚੀਜ਼ ਵੈਰੀਫਾਈ ਹੁੰਦੀ ਹੈ ਕਿ ਉਹਨੇ ਕੋਈ ਇਸ ਤਰੀਕੇ ਦਾ ਇਨਕਰੋਚਮੈਂਟ ਕੀਤੀ ਹੈ ਕਿਸੇ ਜ਼ਮੀਨ ਤੇ, ਜਾਂ ਉਸਨੇ ਜੇ ਅਗਰ ਕੋਈ ਇਲਿਸਿਟ ਸੇਲ ਆਫ ਡਰੱਗਸ ਤੇ ਸੇਲ ਆਫ ਇਲਿਸਿਟ ਡਰੱਗਸ ਤੇ ਵੀ ਜੇ ਅਗਰ ਕੋਈ ਪ੍ਰਾਪਰਟੀ ਬਣਾਈ ਹੈ ਤਾਂ ਆਪਾਂ ਉਹਦੇ ਕੰਪੀਟੈਂਟ ਅਥਾਰਟੀ ਤੋਂ ਆਪਾਂ ਆਰਡਰ ਵੀ ਫਰੀ ਉਹਦੇ ਫਰੀਜ਼ਿੰਗ ਆਰਡਰ ਵੀ ਲਿਆਂਗੇ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇੱਦਾਂ ਦੀ ਬਣਦੀ ਕਾਨੂੰਨੀ ਕਾਰਵਾਈ ਅੱਗੇ ਵੀ ਜਾਰੀ ਰਹੂਗੀ।
ਤਾਂ ਫਾਈਂਡ ਹੋਈਆਂ ਕੁਝ ਹੋਰ ਐਜੀ ਪ੍ਰਾਪਰਟੀ?
ਹਾਂਜੀ, ਬਿਲਕੁਲ ਜੀ, ਲਗਾਤਾਰ ਸਿਵਲ ਪ੍ਰਸ਼ਾਸਨ ਇਸ ਤੇ ਕੰਮ ਕਰ ਰਿਹਾ ਹੈ ਤੇ ਸਾਡੇ ਵੱਲੋਂ ਵੀ ਜਿਹੜੀ ਹੈਗੀ ਹੈ ਨਸ਼ਾ ਤਸਕਰਾਂ ਤੇ ਲਗਾਤਾਰ ਜਿਹੜੀ ਹੈਗੀ ਬੜੀ ਕਲੋਜ਼ ਵਾਚ ਹੈ। ਅਸੀਂ ਵੀ ਫਾਈਂਡ ਆਊਟ ਕਰ ਰਹੇ ਹਾਂ ਜੇ ਅਗਰ ਡਾਇਰੈਕਟ ਸੇਲ ਆਫ ਡਰੱਗਸ ਤੋਂ ਜੇ ਕੋਈ ਪ੍ਰਾਪਰਟੀ ਬਣਾਈ ਹੈ ਤੇ ਉਹਦੇ ਆਪਾਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ਿੰਗ ਆਰਡਰ ਲੈ ਕੇ ਆਪਾਂ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਵਾਰਨਿੰਗ ਕਰਨਾ ਚਾਹੁੰਦੇ ਹੋ ਜੀ ਸਰ?
ਸੀਨੀਅਰ ਸੁਪਰਡੈਂਟ ਪੁਲਿਸ ਸਾਡੇ ਨਾਲ ਸ਼ੁਭਮ ਅਗਰਵਾਲ ਨੇ, ਗੱਲਬਾਤ ਕਰ ਲੈਂਦੇ ਆ।
ਸਖਤ ਚੇਤਾਵਨੀ ਹੈ ਜੀ, ਜਾਂ ਤਾਂ ਤੁਸੀਂ ਪੰਜਾਬ ਛੱਡ ਕੇ ਭੱਜ ਜਾਓ, ਵਰਨਾ ਅਸੀਂ ਤੁਹਾਨੂੰ ਨਹੀਂ ਛੱਡਣਾ ਜੀ।
ਜੋ ਲਗਾਤਾਰ ਪੁਲਿਸ ਦਾ ਜੋ ਐਕਸ਼ਨ ਕੀਤਾ ਜਾ ਰਿਹਾ।
ਕਾਰਵਾਈ ਨਹੀਂ ਕੀਤੀ ਜਾ ਰਹੀ ਸਰ।
ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਪਿਛਲੇ
ਸਰ, ਕਦੋਂ ਤੱਕ ਅਸਰ ਹੋ ਜਾਏਗਾ ਉਹਨਾਂ ਦਾ ਜੀ?
ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਵੀ ਕੋਰਡਨ ਸਰਚ ਆਪਰੇਸ਼ਨ ਕਰਦੇ ਰਹੇ ਤੇ ਅੱਗੇ ਵੀ ਇੱਦਾਂ ਦੇ ਆਪਰੇਸ਼ਨ ਜਾਰੀ ਰਹਿਣਗੇ ਤੇ ਜਿਹੜੇ ਵੀ ਵਿਅਕਤੀ ਹਨ, ਭਾਵੇਂ ਉਹ ਇਸ ਗਲੀ ਦੇ ਵਿੱਚੋਂ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ, ਭਾਵੇਂ ਜਿੱਥੇ ਹੋ, ਅਗਰ ਉਹ ਕਿਤੇ ਵੀ ਜਿਹੜਾ ਨਸ਼ਾ ਵੇਚਦੇ ਹਨ ਤੇ ਸਿਵਲ ਪ੍ਰਸ਼ਾਸਨ ਜੇ ਅਗਰ ਫਾਈਂਡ ਆਊਟ ਕਰਦਾ ਹੈ ਕਿ ਉਹਨਾਂ ਵੱਲੋਂ ਇੱਕ ਇਲੀਗਲ ਪ੍ਰਾਪਰਟੀ ਕੰਸਟਰਕਟ ਕੀਤੀ ਗਈ ਹੈ ਤੇ ਅੱਗੇ ਵੀ ਇਸੀ ਤਰੀਕੇ ਦੀ ਜਿਹੜੀ ਐਕਸਰਸਾਈਜ਼, ਇਸੀ ਤਰੀਕੇ ਦੀ ਜਿਹੜੀ ਹੈ ਕਾਰਵਾਈ, ਸਖਤ ਕਾਰਵਾਈ।
ਸਰ, ਅਸੀਂ ਚਾਹੁੰਦੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਨਾ ਰੋਜ਼ ਵੀਡੀਓ ਵਾਇਰਲ ਹੁੰਦੀਆਂ ਨੇ, ਅਥੈਂਟੀਕੇਸ਼ਨ ਹੁੰਦੀ ਹੈ ਵੀਡੀਓ ਦੇ ਵਿੱਚ ਪੂਰੀ, ਬੰਦੇ ਆਪ ਮੰਨਦੇ ਨੇ ਵੀ ਹਾਂ ਅਸੀਂ ਵੇਚਦੇ ਹਾਂ, ਅੱਜ ਆ ਗਏ ਕੱਲ੍ਹ ਨੂੰ ਨਹੀਂ ਆਵਾਂਗੇ, ਬਟ ਮੰਡੀ ਗੋਬਿੰਦਗੜ੍ਹ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਵੀ ਜ਼ਿਆਦਾ ਕਾਰਵਾਈ ਦੀ ਇੱਥੇ ਲੋੜ ਹੈਗੀ ਹੈ? ਸਰ
ਜੀ, ਜਿੱਦਾਂ ਪਹਿਲੇ ਵੀ ਪੁਲਿਸ ਵੱਲੋਂ ਕਾਰਵਾਈ ਕਰਤੀ ਕੀਤੀ ਗਈ ਸੀ, ਅੱਗੇ ਵੀ ਅਸੀਂ ਕਾਰਵਾਈ ਕਰਦੇ ਰਵਾਂਗੇ। ਕੋਈ ਵੀ ਵਿਅਕਤੀ ਜਿਹੜੀ ਕਿ ਸਾਨੂੰ ਜਿਹਦੀ ਕਿ ਇਨਫੋਰਮੇਸ਼ਨ ਮਿਲਦੀ ਹੈ, ਚਾਹੇ ਉਹ ਪਬਲਿਕ ਵੱਲੋਂ ਹੋ ਜਾਂ ਜਿੱਧਰੋਂ, ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਹੋ, ਉਹ ਆਪਾਂ ਉਸ 'ਤੇ ਜਿਹੜੀ।
ਸਰ।
ਜਿਹੜੀ ਇੱਕ ਨਵੀਂ ਕਮੇਟੀ ਬਣੀ ਹੈ ਨਸ਼ਿਆਂ ਦੇ ਖਿਲਾਫ, ਪੰਜਾਬ ਸਰਕਾਰ ਦੀ ਨਸ਼ੇ ਖਿਲਾਫ ਜਿਹੜੀ ਜਿਹੜਾ ਯੁੱਧ ਸ਼ੁਰੂ ਕੀਤਾ ਗਿਆ, ਉਹਦੇ ਅਧੀਨ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਕਾਰਵਾਈ ਹੋਈ ਹੈ ਜੀ। ਜਿਹੜੇ ਪਰਿਵਾਰ ਤੇ ਕਾਰਵਾਈ ਹੋਈ ਹੈ, ਇਹਨਾਂ ਤੇ ਪਿਛਲੇ ਸਾਲ ਇਹ ਦੋ ਐਨਡੀਪੀਐਸ ਦੇ ਕੇਸ ਹੋਏ ਨੇ ਤਾਜ਼ੇ ਤਾਜ਼ੇ, ਤੇ ਹਾਲੇ ਵੀ ਨਸ਼ੇ ਦੇ ਵਪਾਰ ਦੇ ਵਿੱਚ ਇਹ ਰਲੇ ਮਿਲੇ ਹੋਏ ਸੀਗੇ। ਉਸ ਜਿਹੜੀ ਜੰਗ ਹੈ ਉਹਦੇ ਅਧੀਨ ਇਹਨਾਂ ਨਸ਼ੇ ਵਾਲਿਆਂ ਤੇ ਕਾਰਵਾਈ ਹੋਈ ਹੈ। ਮੈਂ ਅੱਜ ਮੀਡੀਆ ਦੇ ਮਾਧਿਅਮ ਰਾਹੀਂ, ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ, ਜਿੰਨੇ ਵੀ ਹਲਕਾ ਅਮਲੋਹ ਦੇ ਵਿੱਚ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਜਿਹੜੇ ਨਸ਼ਾ ਵੇਚਣ ਦਾ ਗੰਦਾ ਕਾਰੋਬਾਰ ਕਰਦੇ ਨੇ, ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਤੁਸੀਂ ਤੁਰੰਤ ਇਹ ਕੰਮ ਹੈ ਜਿਹੜਾ ਇਹ ਬੰਦ ਕਰੋ, ਵਰਨਾ ਜਿਹੜੀ ਇਹ ਕਾਰਵਾਈ ਅੱਜ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਹੋਈ ਹੈ, ਇਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਤੇ ਵੀ ਹੋ ਸਕਦੀ ਹੈ। ਤੇ ਨਾਲ ਨਾਲ ਮੈਂ ਜਿਹੜੇ ਸਾਡੇ ਸੂਝਵਾਨ ਵੋਟਰ ਨੇ, ਮੈਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਅਕਸਰ ਇਹ ਨਸ਼ੇ ਖਿਲਾਫ ਜਿਹੜੇ ਬੰਦੇ ਨਸ਼ਾ ਵੇਚਦੇ ਹੁੰਦੇ ਉਹਨਾਂ ਖਿਲਾਫ ਦਰਖਾਸਤ ਜਾਂ ਸ਼ਿਕਾਇਤ ਦੇਣ ਤੋਂ ਡਰ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਲੱਗਦਾ ਵੀ ਕਾਰਵਾਈ ਹੁੰਦੀ ਨਹੀਂ, ਫਿਰ ਉਹ ਲੋਕ ਸ਼ਿਕਾਇਤਕਰਤਾ ਨੂੰ ਤੰਗ ਕਰਦੇ ਨੇ। ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਪੂਰੀ ਦਲੇਰੀ ਦੇ ਨਾਲ ਨਸ਼ੇ ਦੇ ਖਿਲਾਫ ਹੈ ਜਿਹੜੀ ਉਹ ਜੰਗ ਹੈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਤੇ ਇਹ ਇੱਕ ਅੱਧਾ ਦਿਨ ਨਹੀਂ ਚੱਲਣ ਵਾਲੀ, ਲੰਬਾ ਚੱਲੂਗੀ। ਤੁਹਾਡੇ ਆਸ-ਪਾਸ ਮੁਹੱਲਿਆਂ ਦੇ ਵਿੱਚ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ, ਤੁਸੀਂ ਉਹ ਇਨਫੋਰਮੇਸ਼ਨ ਆਪਣੇ ਲੋਕਲ ਥਾਣੇ 'ਚ, ਮੇਰੇ ਕੋਲ ਡਾਇਰੈਕਟਲੀ ਐਮਐਲਏ ਅਮਲੋਹ ਕੋਲ ਤੁਸੀਂ ਪਹੁੰਚਾਓ, ਤੇ ਜਿਹੜੇ ਵੀ ਨਸ਼ੇ ਦਾ ਕਾਰੋਬਾਰ ਕਰਦੇ ਨੇ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ।
ਇੱਕ ਇਹ ਢਹਿਆ ਬਸਤੀ ਹੈ ਇੱਕ।
ਸਰ, ਇੱਕ ਸਵਾਲ ਲੈ ਲੈਂਦੇ ਆ ਸਰ ਵੀ ਅ, ਕੁਝ ਕਹਿ ਰਹੇ ਵੀ ਹਾਈ ਕੋਰਟ ਵੱਲੋਂ ਜਿਹੜੇ ਮਕਾਨ ਨਾ ਹਟਾਉਣ ਦੀ ਕੋਈ ਸਟੇ ਲਿੱਤੀ ਗਈ ਆ, ਉਹਦੇ ਬਾਰੇ ਸਰ?
ਹਾਲ ਤੱਕ ਇਹੋ ਜਿਹਾ ਆਰਡਰ ਕਿਸੇ ਕੋਲ ਨਹੀਂ ਆਇਆ ਹੈਗਾ ਜੀ, ਤੇ ਜੇ ਕੋਈ ਆਰਡਰ ਆਊਗਾ ਤਾਂ ਦੇਖਾਂਗੇ।
ਸਰ, ਇੱਥੇ ਦੇ ਵਸਨੀਕਾਂ ਨੇ ਇੱਕ ਗੱਲ ਕਹੀ ਆ ਵੀ ਸਾਰੀ ਗਲੀ ਦੇ ਵਿੱਚ ਮਤਲਬ ਨਸ਼ੇ ਦਾ ਪ੍ਰਚਲਨ ਹੈ, ਵੀ ਪੁਲਿਸ ਨੇ ਸਿਰਫ ਇੱਕ ਘਰ ਤੇ ਕਾਰਵਾਈ ਕੀਤੀ।
ਜੀ, ਜਿੱਥੇ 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 ਸਾਡੇ ਕੋਲ ਕਾਰਵਾਈ ਕਰਨ ਦੀ ਜਿਹੜੀ ਕਾਨੂੰਨੀ ਧਾਰਾਵਾਂ ਦੇ ਅਧੀਨ ਜਿੱਥੇ ਸਾਡੀ ਕਾਰਵਾਈ ਕਰਨੀ ਬਣਦੀ ਹੈ, ਉੱਥੇ ਕਰ ਰਹੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਬਾਕੀ ਨੇ ਉਹ ਬਚ ਜਾਣਗੇ, ਉਹਨਾਂ ਤੇ ਵੀ ਆਉਣ ਵਾਲੇ ਦਿਨ।
ਸਰ ਜੀ, ਜਿਹੜਾ ਤੁਸੀਂ ਸਾਡਾ ਘਰ ਕਰ ਰਹੇ ਹੋ, ਅਸੀਂ ਇਕੱਲੇ ਨਹੀਂ ਹੈਗੇ, ਪੂਰਾ ਮਹੱਲਾ ਜੀ, ਪੂਰੀ ਸਰਕਾਰੀ ਵਿੱਚ ਜਗ੍ਹਾ 'ਚ ਬੈਠਾ, ਸਾਰਾ ਮਹੱਲਾ ਵੇਚਦਾ ਸਰ। ਜਿਨ੍ਹਾਂ ਦੇ ਘਰਾਂ ਤੋਂ ਸਬੂਤ ਫੜੇ ਸਰ, ਉਹ ਘਰ ਕਿਉਂ ਨਹੀਂ ਫੜੇ ਗਏ?